PRABH dairy farming ਤੇ। ਦੋਸਤੋ, ਅੱਜ ਦੀ ਜਿਹੜੀ ਵੀਡੀਓ ਬਣਾ ਰਹੇ ਆ, ਪਿੰਡ ਰੌਲੀ, ਤਹਿਸੀਲ ਤੇ ਜ਼ਿਲ੍ਹਾ ਇਹਨੂੰ ਮੋਗਾ ਪੈਂਦਾ। ਸੋ ਸਾਰੇ ਵੀਰਾਂ ਨੂੰ ਰਿਕੁਐਸਟ ਆ ਵੀ ਜਿਹੜੇ ਵੀਰ ਆਪਣੀ ਵੀਡੀਓ ਦੇਖ ਰਹੇ ਆ, ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਹੀ ਲੱਗਾ ਜਿਹੜਾ ਘੰਟੀ ਦਾ ਬਟਨ ਆ ਉਹਨੂੰ ਪ੍ਰੈਸ ਕਰ ਲਓ ਤਾਂ ਕਿ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਸੋ ਅੱਜ ਦੀ ਵੀਡੀਓ ਦੇ ਵਿੱਚ ਤੁਸੀਂ ਜਿਹੜੀ ਸਾਹਮਣੇ ਮੱਝ ਦੇਖ ਰਹੇ ਹੋ, ਇਹ ਫੋਰ ਸੇਲ ਆ। ਇਹਦੀ ਡਿਟੇਲ ਸਾਰੀ ਤੁਹਾਨੂੰ ਮੈਂ ਦੱਸ ਦਿੰਦਾ ਵਾਂ ਤੇ ਬਾਈ ਜੀ ਆਪਾਂ ਨੂੰ ਤੋਰ ਕੇ ਦਿਖਾ ਦੇਣਗੇ। ਤੀਜਾ ਸੂਆ ਇਹ ਮੱਝ ਸੂਈ ਆ ਤੇ ਪੰਜ ਦਿਨ ਇਹਨੂੰ ਸੂਈ ਨੂੰ ਹੋ ਗਏ ਆ। ਬੱਚਾ ਇਹਦੇ ਮਗਰ ਕੱਟਾ ਵਾ, ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਬੈਠਾ। ਉਹ ਠੰਡ ਦਾ ਮੌਸਮ ਕਰਕੇ ਬੱਚਾ ਬਾਹਰ ਨਹੀਂ ਕੱਢਿਆ, ਕਿਉਂਕਿ ਤੁਹਾਨੂੰ ਵੀ ਪਤਾ ਵੀ ਧੁੱਪਾਂ ਨਹੀਂ ਪੈਂਦੀਆਂ, ਠੰਡ ਬਹੁਤ ਜ਼ਿਆਦਾ ਆ। ਤੇ ਪੰਜ ਦਿਨ ਹੋਏ ਆ ਮੱਝ ਸੂਈ ਨੂੰ। ਕੱਦ ਕਾਠ ਚੰਗਾ ਮੱਝ ਦਾ, ਸਿੰਗ ਗੋਲ ਕੁੰਡਾ ਵਾ। ਪੰਜ ਦਿਨ ਸੂਈ ਸੂਈ ਨੂੰ ਹੋਏ ਆ ਤੇ ਤੀਜਾ ਸੂਆ ਸੂਈ ਹੋਈ ਆ। ਇਸ ਟਾਈਮ ਜਿਹੜਾ ਦੁੱਧ ਆ ਇਹਦੇ ਥੱਲੇ ਉਹ ਅੱਠ ਕਿੱਲੋ ਆ, ਅੱਠ ਕਿੱਲੋ ਦੁੱਧ ਆ। ਪੰਜ ਦਿਨ ਹੋ ਗਏ ਸੂਈ ਨੂੰ। ਦੁੱਧ ਮੰਨ ਲਓ ਚਾਹੇ ਤੁਸੀਂ ਬੌਲਾ ਮੰਨ ਲਓ। ਤੇ ਉਹ ਬਾਈ ਜੀ ਨੂੰ ਆਪਾਂ ਕਹਿੰਦੇ ਆ ਵੀ ਆਪਾਂ ਨੂੰ ਤੋਰ ਕੇ ਦਿਖਾ ਦੇਣਗੇ। ਤੁਰਦੀ ਤੋਂ ਤੁਸੀਂ ਇਹਦਾ ਥਣ ਲੇਵਾ ਜਿਹੜਾ ਦੇਖ ਲਿਓ, ਖੋਲ੍ਹ ਕੇ ਤੋਰ ਦਿਓ ਜੀ। ਦੋਸਤੋ, ਮੂੰਹ ਮੱਥਾ ਇਹਦਾ ਤੁਸੀਂ ਇੱਥੋਂ ਦੇਖ ਲਓ, ਸਿੰਗ ਦੇਖ ਲਓ, ਕੱਦ ਕਾਠ ਲਗਭਗ ਜੈਡ ਬਲੈਕ ਆ ਬਿਲਕੁਲ। ਇੱਥੋਂ ਤੁਰਦੀ ਤੋਂ ਤੁਸੀਂ ਦੇਖ ਲਓ, ਥੋੜ੍ਹਾ ਜਿਹਾ ਪਸ਼ੂ ਡਰਦਾ ਵਾ ਕੈਮਰੇ ਤੋਂ, ਕਿਉਂਕਿ ਉੱਪਰੇ ਬੰਦੇ ਘਰਾਂ ਦੇ ਵਿੱਚ ਨਹੀਂ ਆਉਂਦੇਗੇ, ਇਸ ਕਰਕੇ। ਤੇ ਊਂ ਸੀਲ ਸ਼ਰੀਫ ਬਹੁਤ ਜ਼ਿਆਦਾ ਆ, ਬਾਈ ਜੀ ਦੱਸਦੇ ਸੀਗੇ ਵੀ ਜਿੱਥੇ ਖਲਿਆਰ ਦਈਏ ਉੱਥੇ ਖੜ੍ਹ ਜਾਂਦੀ ਹੈ। ਥੋੜ੍ਹਾ ਦੂਰੋਂ ਤੁਹਾਨੂੰ ਦਿਖਾ ਰਹੇ ਹਾਂ, ਦੇਖ ਸਕਦੇ ਹੋ ਤੁਸੀਂ। ਲੈ ਚਲੋ ਜੀ, ਬੰਨ੍ਹ ਦਿਓ। ਦੇਖ ਸਕਦੇ ਹੋ ਤੁਸੀਂ, ਇਹਦਾ ਕੈਮਰੇ ਤੋਂ ਡਰਦੀ ਆ। ਕੱਦ ਕਾਠ ਚੰਗਾ ਵਾ, ਲਗਭਗ ਜੈਡ ਬਲੈਕ ਆ ਬਿਲਕੁਲ। ਪੂਛ ਦੇ ਵਿੱਚ ਵੀ ਵਾਲ ਕੋਈ ਵੀ ਵਾਈਟ ਹੈ ਨਹੀਂ। ਥਣ ਲੇਵਾ ਤੁਸੀਂ ਇੱਥੋਂ ਤੁਰਦੀ ਤੋਂ ਦੇਖ ਲਓ ਇਹਦਾ। ਬਾਕੀ ਨੇੜ ਜਦੋਂ ਰੁਕਦੀ ਆ ਉਦੋਂ ਤੁਹਾਨੂੰ ਇਹਦਾ ਮੈਂ ਥਣ ਲੇਵਾ ਚੰਗੀ ਤਰ੍ਹਾਂ ਦਿਖਾ ਦੂੰਗਾ। ਬੰਦ ਹੋ ਜੀ। ਦੇਖ ਸਕਦੇ ਹੋ ਤੁਸੀਂ, ਗੋਲ ਕੁੰਡਾ ਸਿੰਗ ਆ, ਚੰਗਾ ਮੂੰਹ ਮੱਥਾ ਵਾ ਤੇ ਥਣ ਲੇਵੇ ਦੀ ਬਹੁਤ ਸਾਫ਼ ਆ। ਦੋਸਤੋ, ਦੇਖ ਸਕਦੇ ਹੋ ਤੁਸੀਂ, ਕੱਲਾ ਕੱਲਾ ਨਿਖੜਵਾਂ ਗੈਪ ਤੇ ਥਣ ਲੱਗਿਆ ਹੋਇਆ ਵਾ। ਪੰਜ ਦਿਨ ਹੋ ਗਏ ਸੂਈ ਨੂੰ ਤੇ ਅੱਠ ਕਿੱਲੋ ਦੁੱਧ ਕੰਡੇ ਵਾਲਾ ਬਾਈ ਦੱਸਦੇ ਤਿਆਰ ਆ, ਮਗਰ ਕੱਟਾ ਇਹਦੇ। ਸੋ ਇਹ ਫੋਰ ਸੇਲ। ਤੇ ਦੋਸਤੋ, ਜਿਹੜਾ ਇਹਦਾ ਰੇਟ ਆ ਉਹ ਬਾਈ ਜੀ ਹੁਣੀ ਇਹਦਾ ਫੋਨ ਤੇ ਕਰਨਗੇ। ਤੁਸੀਂ ਇੱਥੋਂ ਦੇਖ ਸਕਦੇ ਹੋ। ਇੱਕ ਵਾਰੀ ਫੇਰ ਮੈਂ ਦਾਲੇ ਤੋਂ ਕੈਮਰਾ ਘੁਮਾ ਦਿੰਦਾ, ਦੇਖ ਸਕਦੇ ਹੋ ਥਣ ਲੇਵਾ ਬਹੁਤ ਸਾਫ਼ ਆ, ਪੱਧਰੀ ਸਮੱਧਰੀ ਆ ਥਣ ਲੇਵੇ, ਦੇਖ ਸਕਦੇ ਹੋ। ਡਰਦਾ ਪਸ਼ੂ ਕੈਮਰੇ ਤੋਂ, ਦੇਖ ਸਕਦੇ ਹੋ। ਥਣ ਦੇਖ ਲਓ ਤੁਸੀਂ, ਮੈਂ ਤੁਹਾਨੂੰ ਇੱਥੋਂ ਜ਼ੂਮ ਕਰਕੇ ਦਿਖਾ ਦਿੰਦਾ। ਦੇਖ ਸਕਦੇ ਹੋ, ਕੱਲਾ ਕੱਲਾ ਨਿਖੜਵਾਂ ਗੈਪ ਤੇ ਥਣ ਲੱਗਿਆ ਹੋਇਆ। ਸੋ ਇਹ ਅੱਜ ਦੀ ਵੀਡੀਓ ਦੇ ਵਿੱਚ ਇਹ ਮੱਝ ਫੋਰ ਸੇਲ ਆ, ਵਿਕਰੀ ਵਾਸਤੇ ਆ। ਸੋ ਜਿਹੜੇ ਵੀਰ ਪਸੰਦ ਭੈਣ ਨੂੰ ਪਸੰਦ ਆਉਂਦੀ ਆ ਤੋ ਬਾਈ ਜੀ ਉਹਨਾਂ ਦਾ ਨੰਬਰ ਆ ਜਿਹੜਾ ਸਕਰੀਨ ਤੇ ਚੱਲੂਗਾ, ਤੁਸੀਂ ਉਹਨਾਂ ਨਾਲ ਕੰਟੈਕਟ ਕਰਕੇ ਰੇਟ ਪਤਾ ਕਰ ਸਕਦੇ ਹੋ, ਖਰੀਦ ਸਕਦੇ ਹੋ। ਸੋ ਧੰਨਵਾਦ ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ।